ਸਤਿ ਸ਼੍ਰੀ ਅਕਾਲ ਜੀ, pb32 Nawanshahr ਦੇਖ ਰਹੇ ਹੋ ਤੇ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਵੇਰ ਤੋਂ ਹੀ ਵਧਾਈਆਂ ਦਾ ਸਿਲਸਿਲਾ ਚੱਲ ਰਿਹਾ। ਅੱਜ ਸੂਰੀ ਸਾਹਿਬ ਦਾ ਜਨਮ ਦਿਨ ਹੈ ਤੇ ਨਾਲ ਦੀ ਨਾਲ ਉਹਨਾਂ ਦੇ ਫਾਦਰ ਸਾਹਿਬ ਨਰੇਸ਼ ਸੂਰੀ ਸਾਹਿਬ ਦਾ ਵੀ ਜਨਮ ਦਿਨ ਹੈ ਤੇ ਸਾਰੇ ਸੱਜਣ ਇਕੱਠੇ ਹੋਏ ਨੇ, ਤੁਸੀਂ ਦੇਖ ਸਕਦੇ ਹੋ, ਤੇ ਜਨਮ ਦਿਨ ਮਨਾਇਆ ਜਾ ਰਿਹਾ।
ਲੈ ਕੁੜੀਏ, ਆ ਲੈ ਤੂੰ ਆ ਕੱਟਣਾ, ਆ ਕੱਟ ਤੂੰ ਸੈਂਟਰ ਦਾ।
ਲਾ
ਚੱਲ ਕੱਟ ਦੇ, ਚੱਲ ਆ ਕੱਟ।
ਪਹਿਲਾਂ ਫੂਕ ਮਾਰੋ, ਫੂਕ ਮਾਰੋ।
ਇਹ ਕੱਟ ਦੇ ਮੂੰਹ ਤੇ, ਮੂੰਹ ਤੇ। ਚਲੋ ਜੀ, ਕੱਟ ਦੇ। ਸ਼ਾਬਾਸ਼, ਚਲੋ ਜੀ, ਹਾਂਜੀ।
ਬਸ ਬਸ।
ਥੋੜੀ ਥੋੜੀ ਕੱਟ ਲੈਂਦੇ, ਕੱਟ
ਹਾਂ, ਸਾਰੇ ਪਾਸੇ
ਵਾਹ, ਵੈਰੀ ਗੁੱਡ।
ਚਲੋ ਜੀ, ਏਦਾਂ ਕਰੋ, ਅੰਦਰੋਂ ਇੱਕ ਕੌਲੀ ਮੰਗਾਣੀ ਸੀ।
ਔਰ ਬਸ ਬਸ ਬਸ।
ਹਾਂਜੀ,
ਚਾਕਲੇਟ ਖਾ ਲਾ।
ਕੌਲੀ ਚਮਚ।
ਪਾਪਾ ਜੀ,
ਗੁਰੂ ਸਾਹਿਬ ਮੁਬਾਰਕਾਂ।
Thank you ਜੀ, thank you, thank you brother,
ਨੱਕ ਤੇ
thank you.
Happy
Happy birthday ਭਾਈ।
ਚਲੋ, ਇਹ ਖਾਓ। ਹੈਪੀ birthday ਇਹ ਖਾ ਲਓ।
ਬੇਟੇ ਜੀ ਖਾਓ।
ਚਾਕਲੇਟ, ਚਾਕਲੇਟ
ਆ ਠੀਕ ਹੈ ਯਾਰ ਕੰਮ, ਆ ਠੀਕ ਆ,
ਨਹੀਂ ਖਾ ਬੱਚੇ। Happy birthday.
ਇਹ ਕੰਮ ਸਹੀ ਆ।
ਤੇਰੇ ਪਾਪਾ ਨੂੰ ਬੜਾ ਚਾਕਲੇਟ।
ਰਾਤ ਦਾ ਕੇਕ ਖਾ ਖਾ ਕੇ ਬਸ ਹੋਈ ਪਈ ਆ।
ਤਾਂ ਹੀ ਥੋੜਾ ਟੇਸਟ ਚੇਂਜ ਕੀਤਾ ਜੀ।
ਵਧੀਆ ਸਿਆਣੇ ਬੰਦੇ ਆ। Thank you, thank you ਭਾਈ।
ਲੋੜੇ ਨਹੀਂ ਏਦਾਂ ਠੀਕ ਹੈ।
Thank you.
ਨਹੀਂ ਸਾਰਤਾ।
ਕਰੀਮ ਲਾਈ ਤੈਨੂੰ?
ਆ ਵਧੀਆ,
ਆ ਵਧੀਆ ਹੈ, ਕਰੀਮ ਲਾਈ।
ਉਹ ਬੁੜੀਆ ਤਾਂ ਪਹਿਲੇ ਕਹਿੰਦੀ ਸੀ, ਉਹ ਤਾਂ ਜ਼ਰੂਰੀ ਹੈ।
ਆਹ ਸਕੀਮ ਠੀਕ ਆ। ਹੁਣ ਕਹਿੰਦਾ ਸੇਬ ਕੋ ਜ਼ਿਆਦਾ ਲਾ ਦੇ, ਉਹ ਦੇਈ ਜਾ ਬੰਦਾ।
ਮੁਬਾਰਕਾਂ ਭਾਜੀ ਬਹੁਤ ਬਹੁਤ।
Thank you ਜੀ।
ਇਹਦਾ ਸਹੀ ਚੱਕ ਕੇ ਖਿਲਾਈ ਜਾਓ ਹੁਣ।
ਹਾਂ, ਨਹੀਂ ਠੀਕ ਹੈ ਗੱਲ।
ਮੁਬਾਰਕਾਂ ਭਾਈ ਬਾਬਾ ਜੀ। ਲਓ ਸੂਰੀ ਸਾਹਿਬ, ਅੱਧਾ ਹੀ ਖਾਣਾ ਹੈ, ਬਹੁਤਾ ਨਹੀਂ ਖਾਣਾ ਤੁਸੀਂ।
ਬੜੇ ਕੋਈ ਹੋਰ ਆ ਇਹੀ ਆ।
ਅੱਧਾ ਅੱਧਾ ਹੀ ਖਾਣਾ। ਆ ਜਾ ਉਧਰ, ਇੱਕ ਮਿੰਟ, ਇੱਕ ਮਿੰਟ।
ਠੀਕ ਆ।
ਅੱਧਾ ਅੱਧਾ ਹੀ ਠੀਕ ਹੈ।
ਆ ਖਿੱਚਦੇ ਭਾਜੀ, ਆ ਜਾਓ, ਆ ਜਾਓ।
ਅੱਧਾ ਅੱਧਾ ਹੀ ਠੀਕ ਹੈ।
ਆ ਜਾ, ਖਿੱਚ ਦੇ। Thank you ਜੀ, thank you.
ਚਲੋ, ਵਧਾਈਆਂ ਭਾਈ।
ਪਹਿਲੇ ਆ ਗਿਆ।
ਅਸੀਂ ਅੱਧਾ ਅੱਧਾ ਖਿਲਾ ਰਹੇ ਹਾਂ, ਪੂਰਾ ਖਿਲਾਇਆ ਨਹੀਂ।
ਲਓ ਜੀ।
ਗੋਡ ਬਲੈਸ।
ਇਹ ਪੁੱਛਣਾ ਵਾ ਕੁੜੀ ਨੂੰ ਖਿਲਾਇਆ ਨਹੀਂ। ਤੇਰਾ ਵੀ ਹੈਪੀ birthday ਆ, ਲੈ ਤੈਨੂੰ ਵੀ ਖਿਲਾ ਦਈਏ। ਕੀ ਖਾਣਾ? ਤੇਰਾ ਵੀ ਹੱਲ ਹੈ ਹੈਪੀ birthday. ਤੇਰਾ ਨਹੀਂਗਾ? ਉਹ ਕਹਿੰਦੀ ਮੇਰਾ birthday ਨਹੀਂ ਹੈਗਾ।
Happy birthday.
ਕਹਿੰਦੀ ਮੇਰਾ birthday ਨਹੀਂ ਹੈਗਾ। ਮੈਂ ਆਦਾ ਮੈਂ ਤੇਰਾ birthday ਨਹੀਂ ਹੈਗਾ।
Thank you. ਨਹੀਂ ਸਾਈਂ, ਇੱਕ ਮਿੰਟ।
ਇਹ ਚਾਕਲੇਟ ਆਪਕੋ।
ਨਹੀਂ ਸਾਈਂ, ਇੱਕ ਮਿੰਟ।
ਆ ਜਾਓ, ਆ ਜਾਓ, ਆ ਜਾਓ।
ਇੱਧਰ ਆਈ।
ਨਹੀਂ ਨਹੀਂ, ਫੋਟੋ ਹੋਈ ਨਹੀਂ ਹਜੇ।
ਨਹੀਂ ਸਾਈਂ।
ਲਓ ਜੀ, ਲਓ।
ਸਾਰੇ ਵੱਲੋਂ
ਆਓ ਜਾਓ ਗੁਰੂ ਸਾਹਿਬ।
ਆਏ ਸੁਣ ਆ ਜਾਓ ਜੀ, ਆ ਜਾਓ। ਬੈਠਾ।
ਆ ਵੀ ਹੁਣ ਆਇਆ ਸੀ ਅਜੇ ਦਸ ਮਿੰਟ ਹੋਏ ਦੁਬਾਰਾ ਬੈਠੇ।
ਫੋਟੋ ਕਰ ਲਈ।
ਆ ਜਾਓ, ਆ ਜਾਓ ਸੁਮੜਾ ਸਾਹਿਬ, ਆ ਜਾਓ। ਗੁਰੀ ਆ ਜਾ, ਇੱਧਰ ਆ ਜਾ ਭਾਈ ਭਾਈ।
ਭਾਈ ਆਏ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆਇਓ ਭਾਈ।
God bless you all.
Thank you, thank you. Live ਚੱਲ ਰਿਹਾ।
ਹਾਂਜੀ।
ਚਲੋ ਆਪਾਂ ਇੱਕ ਵਾਰੀ ਧੰਨਵਾਦ ਤਾਂ ਕਰ ਦਈਏ।
ਕਰਦੇ।
ਬਹੁਤ ਸ਼ਾਰਟ ਨੋਟ ਤੇ ਸਾਰੇ ਆਏ ਨੇ ਸਤਿਕਾਰਯੋਗ। ਮੈਂ ਇੱਧਰੋਂ ਸ਼ੁਰੂ ਕਰ ਲੈਂਦਾ। ਸੁੰਗੜਾ ਸਾਹਿਬ, ਗੁਰੀ, ਆਪਣੇ ਡਾਕਟਰ ਸਾਹਿਬ, ਡਾਕਟਰ ਰਣਜੀਤ ਜੀ, ਸਾਡਾ ਵੀਰ ਸੁਮਨਪ੍ਰੀਤ ਕਾਂਗਰਸ ਪ੍ਰਧਾਨ ਹੈ ਜੀ ਯੂਥ ਤੋਂ, ਤੇ ਬਹੁਤ ਸ਼ੁਕਰੀਆ।
ਵਧਾਈਆਂ ਤੁਹਾਨੂੰ ਬਹੁਤ ਬਹੁਤ ਭਾਜੀ।
ਇਹ ਅੱਜ ਤੁਸੀਂ ਗੱਲ ਕੀਤੀ ਤਾਂ ਹੀ ਉਪਰਾਲਾ ਹੋ ਗਿਆ, ਤੁਸੀਂ ਅੱਜ ਆ ਰਹੇ ਆ ਕਿਉਂਕਿ ਬਹੁਤ ਸ਼ਾਰਟ ਨੋਟ ਤੇ ਆਏ ਆ।
ਨਹੀਂ ਨਹੀਂ,
ਸਬਕ ਮੇਰੇ ਖਿਆਲ ਚਾਰ ਵਜੇ ਕਾਲ ਕੀਤੀ ਸਾਰਿਆਂ ਨੂੰ ਤੇ ਤੁਸੀਂ ਆਏ ਆ ਜੀ ਵੱਡੇ ਭਰਾ, ਔਰ ਪਿਛਲੇ ਮੇਰੇ ਖਿਆਲ ਤੀਹ ਸਾਲ ਤੋਂ ਪਿਆਰ ਹੈ
ਹਾਂਜੀ ਹਾਂਜੀ, ਚਾਰ ਕੋਈ
ਏਦਾਂ ਹੀ।
ਔਰ ਤਿੰਨ ਸੌ ਸਾਲ ਤਾਂ ਇੱਦਾਂ ਹੀ ਚੱਲੂਗਾ,
God bless you, God bless you. ਜ਼ਿਆਦਾ ਚੱਲੂ, ਗੋਡ ਬਲੈਸ।
ਉਸ ਤੋਂ ਬਾਅਦ ਜ਼ਿਆਦਾ ਚੱਲੂਗਾ। ਸਾਡੇ ਵੱਡੇ ਵੀਰ ਸਤਲੁਜ ਰੈਸਟੋਰੈਂਟ ਤੋਂ ਸਾਡੇ ਵਿਪਨ ਭਾਜੀ, ਪਿਆਰ ਨਾਲ ਅਸੀਂ ਬੌਬੀ ਕਹਿੰਦੇ ਆ, ਰਿੰਕੂ ਜੀ ਆ ਕੇ ਚੱਲ ਗਿਆ।
ਰਿੰਕੂ ਜੀ ਆ ਕੇ ਚਲੇ ਗਏ ਆ।
ਕਲਾਮ ਤੋਂ ਬਿੰਦਾ ਭਰਾ ਸਾਡਾ, ਤੇ ਟਰਾਂਸਪੋਰਟਰ ਨੇ ਇਹ, ਤੇ ਟਰਾਂਸਪੋਰਟਰ ਨਾਲ ਯਾਰੀ ਰੱਖਣੀ ਪੈਂਦੀ ਹੈ, ਹੋ ਸਕਦਾ ਇਹ ਤੁਹਾਡਾ ਡੈਡੀ ਹੈ। ਗੁਲਾਟੀ ਸਾਹਿਬ, ਮੋਬਾਈਲਾਂ ਦਾ ਕੰਮ ਬਹੁਤ ਵਧੀਆ ਹੈ, ਮੋਬਾਈਲ ਦੇ ਨਾਲ ਦਿਲ ਵੀ ਠੀਕ ਕਰ ਦਿੰਦੇ ਆ। ਗੁੱਡ ਹੈ।
ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਤੇ ਮੱਖਣ ਭਾਜੀ, ਮੱਖਣ ਹੰਸਰੋਂ, ਇਹ ਮੱਖਣ ਰੋਟੀ ਨੂੰ ਵਧੀਆ ਐਨ ਘੈਂਟ ਕਰ ਦਿੰਦੇ ਆ। ਖਾਲਸਾ ਜੀ, ਇਹਨਾਂ ਬਾਰੇ ਮੈਂ ਹਮੇਸ਼ਾ ਜ਼ਿਕਰ ਕਰਦਾ ਹੁੰਦਾ ਕਿ ਉੱਨੀ ਦੇ ਉੱਨੀ ਵਾਰਡ ਸ਼ਹਿਰ ਦੇ ਇਹਨਾਂ ਨੇ ਸਾਂਭੇ ਹੋਏ ਆ। ਜਿਹੜੇ ਬੰਦੇ ਦਿੱਕਤ ਆਉਂਦੀ ਹੋਈ ਕਹਿੰਦਾ ਖਾਲਸੇ ਨੂੰ ਫੋਨ ਕਰਾਂ, ਜੇ ਖਾਲਸੇ ਤੋਂ ਵੀ ਨਹੀਂ ਹੱਲ ਹੁੰਦਾ ਫਿਰ ਪੀਬੱਤੀ ਨੂੰ ਕਰਦੇ ਆ।
ਹਾਂ
ਚਲੋ ਜੀ, ਬਲਜੋਤ ਛੋਟਾ ਭਰਾ, ਓਨਲੀ ਬਲਜੋਤ, ਇਹਦਾ ਨਾਮਕਰਨ ਮੈਂ ਕੀਤਾ ਓਨਲੀ ਬਲਜੋਤ।
ਹੈਪੀ birthday ਭਾਜੀ।
ਸ਼ੁਕਰੀਆ ਸ਼ੁਕਰੀਆ, ਬਹੁਤ ਪਿਆਰਾ ਭਰਾ ਹੈ ਔਰ ਸ਼ੂ ਸਸਤੇ ਸਭ ਤੋਂ ਵੱਧ ਇਹਦੇ ਮਿਲਦੇ ਆ। ਠੀਕ ਹੈ ਜੀ। ਅੱਛਾ, ਆਹ ਮੁੰਡੇ ਦੀ ਉਮਰ ਦੱਸੋ ਕਿੰਨੀ ਆ?
ਹਾਂ,
ਕਿੰਨੀ ਉਮਰ ਹੈ ਜੀ?
ਬਸ ਹੁਣ ਨੇੜੇ ਤੇੜੇ ਹੀ ਆ।
ਕਾਨੂੰ ਪੋਲ ਖੋਲਦਾ ਹੁਣ।
ਸੈਂਚਰੀ, ਸੈਂਚਰੀ। ਠੀਕ ਹੈ। ਸੋਹਣਾ ਅੰਕਲ ਜੀ, ਅੰਕਲ ਤੁਹਾਡਾ ਨਾਮ ਮੈਨੂੰ ਪਤਾ ਚੰਗਾ ਕਿਉਂ ਲੱਗਦਾ, ਕਿਉਂਕਿ ਮੇਰੇ ਪੱਕੇ ਯਾਰ ਦਾ ਨਾਮ ਵੀ ਸੋਹਣਾ ਹੈ ਜੀ। ਹਮੇਸ਼ਾ ਇਹਨਾਂ ਦੀ ਬਲੇਸਿੰਗਸ ਮਿਲਦੀਆਂ। ਨੂਰਪੁਰ ਸਾਹਿਬ ਵੱਡੇ ਭਰਾ ਨੇ, ਪਿਤਾ ਸਮਾਨ ਨੇ, ਔਰ ਆਸ਼ੀਰਵਾਦ ਮਿਲਦਾ। ਨਾਲ ਗੁਰੂ ਜੀ,
ਆਸ਼ੀਰਵਾਦ ਨਾਲ ਆ।
ਗੁਰੂ ਜੀ ਇਹ ਵੈਸੇ ਮੈਂ ਸੱਚੀ ਗੱਲ ਕਰਨੀ ਚਾਹੁੰਦਾ, ਜਿੰਨੇ ਤੁਸੀਂ ਦੇਖ ਰਹੇ ਆ, ਸ਼ਾਇਦ ਪੀਬੀ ਬੱਤੀ ਕਦੋਂ ਦਾ ਬੰਦ ਹੋ ਜਾਂਦਾ ਜੇ ਅਮਿਤ ਭਾਈ ਦਾ ਹੱਥ ਸਿਰ ਤੇ ਨਾ ਹੁੰਦਾ। ਔਰ ਉਸ ਤੋਂ ਬਾਅਦ ਜਦੋਂ ਵੀ ਬੇੜੀ ਡੁੱਬਦੀ ਆ, ਧੱਕਾ ਲਾਉਣ ਲਈ ਹਮੇਸ਼ਾ ਨੂਰਪੁਰ ਸਾਹਿਬ ਆ ਜਾਂਦੇ ਆ। ਤਾਂ ਇਹਨਾਂ ਦਾ ਬਹੁਤ ਸਾਥ ਹੈ, ਸਹਿਯੋਗ ਹੈ, ਔਰ ਇਹਨਾਂ ਕਰਕੇ ਹੈ ਜੋ ਵੀ ਆ ਪੀਬੀ ਬੱਤੀ। ਜੇ ਨਾ ਹੋਣ ਤਾਂ ਪੀਬੀ ਬੱਤੀ ਨਹੀਂ ਹੋ ਸਕਦਾ ਸੀ। ਤੁਹਾਡਾ ਧੰਨਵਾਦ ਹੈ।
ਹਾਂਜੀ, ਅੱਗੇ।
ਨਹੀਂ ਨਹੀਂ, ਹਲੇ ਹਲੇ ਰਹਿੰਦੇ ਆ, ਰਹਿੰਦੇ ਆ ਸਾਡੇ ਚੇਤਨ ਜੀ। ਇਸ ਮਹਿਫਲ ਦੇ ਸਭ ਤੋਂ ਪਤਲਾ ਬੰਦਾ ਇਹੀ ਹੈ। ਨਹੀਂ, ਸਾਡਾ ਭਰਾ ਆ, ਹਮੇਸ਼ਾ ਸਾਥ ਮਿਲਦਾ, ਪਿਆਰ ਮਿਲਦਾ ਔਰ ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। ਤੁਹਾਡੀ ਬੇਟੀ ਹੈ ਔਰ ਚੜ੍ਹਦੀ ਕਲਾ 'ਚ ਰਹੋ। ਆਇਆ ਜੀ ਮੇਰਾ ਸਭ ਤੋਂ ਪੁਰਾਣਾ ਦੋਸਤ, ਵੀਹ ਸਾਲ ਪੁਰਾਣਾ ਦੋਸਤ। ਵੀਹ ਸਾਲ ਹੋ ਗਏ ਕਿ ਜ਼ਿਆਦਾ ਹੋ ਗਏ?
ਹੋ ਗਏ, ਜ਼ਿਆਦਾ ਹੀ ਹੋ।
ਤੇ ਕਹਿੰਦੇ ਜਿਹਦੇ ਯਾਰ ਪੁਰਾਣੇ ਹੁੰਦੇ ਆ, ਉਹ ਤੁਸੀਂ ਸਮਝ ਸਕਦੇ ਬੰਦਾ ਵਧੀਆ ਹੀ ਹੁੰਦਾ। ਜਿਹਨੇ ਪੁਰਾਣੇ ਯਾਰ ਨਹੀਂ ਛੱਡੇ, ਅੱਜ ਵੀ ਪੁਰਾਣੇ ਯਾਰ ਨਾਲ ਆ, ਤਾਂ ਉਹ ਤੁਸੀਂ ਮੁਹੱਬਤ ਸਮਝ ਸਕਦੇ, ਮਤਲਬ ਬੰਦਾ ਇਮਾਨਦਾਰ ਆ।
ਬਿਲਕੁਲ ਜੀ।
ਮੈਂ ਤੇਰੇ ਲਈ ਇਮਾਨਦਾਰ
ਨਹੀਂ, ਮੈਂ ਤੇਰੇ ਲਈ ਇਮਾਨਦਾਰ।
ਪ੍ਰਭ, ਇਹਨੂੰ ਪ੍ਰੇਮ ਕਹਿੰਦੇ ਸੀ ਅੱਜ। ਕੌਣ ਕਹਿੰਦੇ ਪ੍ਰੇਮ ਕਹਿੰਦੇ? ਠੀਕ ਹੈ। ਭਾਈ ਦਾ ਕੀ ਨਾਂ ਹੈ?
ਕਰਨ।
ਕਰਨ ਭਾਜੀ ਕੱਲ ਬਿਗ ਬਾਸ ਕਰਨ ਜਿੱਤ ਗਿਆ, ਅੱਜ ਦੇ ਦਿਲ ਜਿੱਤ ਗਏ। ਉਹ ਭਾਈ ਪਿੱਛੇ ਲੱਗ ਗਏ।
ਇਹ ਵੀ ਕਰਨੀ ਹੈ,
ਇਹ ਵੀ ਕਰਨੀ ਹੈ।
ਇਹ ਵੀ ਕਰਨੀ ਆ।
ਇਹ ਵੀ ਕਰਨੀ ਹੈ, ਦੋਨੇ ਅਸਲੀ ਹੈ ਜੀ।
ਅਸਲੀ ਕੌਣ ਆ? ਇਹ ਭਾਜੀ ਦੀ ਬਾਡੀ ਬਹੁਤ ਸੋਹਣੀ ਹੈ ਵੈਸੇ।
ਹਾਂਜੀ
ਅਸੀਂ ਕੱਲ ਉਹ ਸਟੋਰੀ ਪਾਈ ਨਾ ਮੈਂ ਉੱਤੇ ਇੰਸਟਾ ਤੇ, ਉਹ ਚ ਭਾਜੀ ਨਜ਼ਰ ਆਉਂਦੇ, ਮਸਲਸ ਨਜ਼ਰ ਆਉਂਦੇ।
ਹਾਂਜੀ ਹਾਂਜੀ ਹਾਂਜੀ।
ਚੱਲ ਕੋਈ ਹੁਣ ਸੁਣਾ ਦੇ ਮਾੜਾ ਜਿਹਾ, ਮਾੜਾ ਜਿਹਾ ਸਾਰੇ ਬੱਚੇ।
ਹੁਣ ਬਾਕੀ ਹੋਰ ਵੀ ਗੱਲ ਕਰਦੇ।
ਨਹੀਂ ਨਹੀਂ, ਸੁਣਾ ਦੇ ਮਾੜਾ ਜਿਹਾ ਕੋਈ, ਸੁਣਾ ਦੇ ਕੁਛ।
ਮੈਂ ਹੁਣ ਕੀ ਸੁਣਾਵਾਂ?
ਜਾਓ ਮਰਜੀ ਸੁਣਾ ਦੇ, ਤਾਂ ਕਿ ਸਾਰੇ ਇਕੱਠੇ ਆਏ ਬਹਾਨੇ ਨਾਲ।
ਕਮੈਂਟਸ ਕੀ ਆ ਰਹੇ ਆ?
ਕੋਈ ਸੁਣਾ ਦੇ ਮਾੜਾ ਜਿਹਾ, ਚੰਗਾ ਲੱਗਦਾ। ਕੋਈ ਨਾ ਕੋਈ ਸੁਣਾ ਦੇ ਮਾੜਾ ਜਿਹਾ।
ਨੂਰ ਸਾਹਿਬ, ਤੁਸੀਂ ਦੋ ਸ਼ਬਦ ਜ਼ਰੂਰ ਬੋਲੋ।
ਆਹ ਬੋਲੋ ਨੋਟ ਫਸਾ ਬੋਲੋ, ਚੱਲ ਠੀਕ ਹੈ, ਕੋਈ ਪਿਆਰੀ ਗੱਲ ਆ।
ਅੱਜ ਵਿਸ਼ੇਸ਼ ਤੌਰ ਤੇ ਜਿਹੜਾ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਨਰੇਸ਼ ਸੂਰੀ ਜੀ ਅਤੇ ਦਿਨੇਸ਼ ਸੂਰੀ ਜੀ, ਜਿਨ੍ਹਾਂ ਦਾ ਅੱਜ ਜਨਮ ਦਿਨ ਅਸੀਂ ਸਾਂਝੇ ਤੌਰ ਤੇ ਮਨਾ ਰਹੇ ਹਾਂ, ਬੜੀ ਖੁਸ਼ੀ ਦਾ ਮਾਹੌਲ ਹੈ। ਜਿਨ੍ਹਾਂ ਵੱਲੋਂ ਹਮੇਸ਼ਾ ਸੱਚ ਦੇ ਉੱਤੇ ਪਹਿਰਾ ਦਿੱਤਾ, ਪਰ ਕਈਆਂ ਨੂੰ ਸੱਚ ਦੇ ਉੱਤੇ ਵੀ ਮਿਰਚਾਂ ਲੱਗਦੀਆਂ। ਮੈਂ ਕਹਿੰਦਾ ਸੱਚ ਦੇ ਰਾਹ ਤੇ ਤੁਰਦੇ ਰਹਿਣਾ ਚਾਹੀਦਾ, ਭਾਵੇਂ ਮਿਰਚਾਂ ਲੱਗਣ ਚਾਹੇ ਕੰਡੇ ਚੁੱਭਣ, ਕਿਉਂਕਿ ਸੱਚ ਸੱਚੇ ਹੁੰਦਾ ਹੈ। ਧੰਨਵਾਦ।
ਅਸਲ 'ਚ ਪ੍ਰੋਬਲਮ ਪਤਾ ਕੀ, ਮੇਰੇ ਤੇ ਲੜਦੀ ਨਹੀਂ, ਮੇਰੇ 'ਚ ਫਿਰ ਵੀ ਜਾਂਦੀ ਹੈ।
ਹਾਂਜੀ।
ਹੁਣ ਮੇਰੀ ਤਾਰੀਫ ਕਰਾਓ ਥੋੜੀ ਥੋੜੀ ਸਾਰਿਆਂ ਤੋਂ
ਹਾਂਜੀ,
ਜੀ। ਸੋਹਣਾ ਅੰਕਲ ਜੀ, ਕੀ ਕਹੋਗੇ?
ਸਭ ਦਇਆ ਉੱਪਰ ਭਾਈ ਜੀ।
ਨਹੀਂ, ਉਹ ਤਾਂ ਮੇਤੇ ਤਾਂ ਹੈਗੀ ਆ। ਚਲੋ ਚੇਤਨ ਜੀ ਤੋਂ ਦੋ ਸ਼ਬਦ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆਇਆ ਇਹਨਾਂ ਦੇ birthday, suri Saab ਦਾ birthday ਸੀ, ਅੰਕਲ ਦਾ birthday ਸੀ। ਮੇਰੇ ਵੱਲੋਂ ਪਹਿਲਾਂ ਸਾਰਿਆਂ ਨੂੰ ਬੈਸਟ ਵਿਸ਼ੇਸ। ਤੇ ਪੀਬੀ ਬੱਤੀ ਤੋਂ ਮੈਨੂੰ ਅੱਜ ਯੰਗ ਜਨਰੇਸ਼ਨ ਨੂੰ ਇਹੀ ਸਭ ਤੋਂ ਜ਼ਿਆਦਾ ਇਨਸਪੀਰੇਸ਼ਨ ਮਿਲਦੀ ਹੈ ਕਿ ਲਾਈਫ ਜੀਣੀ ਕਿੱਦਾਂ ਆ ਤੇ ਮਾਰਕੀਟ 'ਚ ਰਹਿਣਾ ਕਿੱਦਾਂ ਹੈ ਜੀ, ਕਿਉਂਕਿ ਇੱਕ ਇਹੀ ਇਕਲੌਤਾ ਚੈਨਲ ਹੈ ਜਿੱਥੇ ਸਾਨੂੰ ਟਰੁੱਥ, ਸੱਚ ਤੇ ਝੂਠ ਦੇ ਵਿੱਚ ਫਰਕ ਪਤਾ ਲੱਗਦਾ ਜੀ।
ਜੀ। ਜੀ ਖਾਲਸਾ ਜੀ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸਮਝਦਾ ਭਾਗਾਂ ਵਾਲਾ ਦਿਨ ਆ, ਜਦੋਂ ਉੱਘੇ ਸਮਾਜ ਸੇਵਕ ਨਰੇਸ਼ ਸੂਰੀ ਜੀ, ਜਿਨ੍ਹਾਂ ਦੀ ਸਮਾਜ ਨੂੰ ਬਹੁਤ ਵੱਡੀ ਸਾਡੇ ਇਲਾਕੇ ਨੂੰ ਦੇਣ ਆ, ਉਹਨਾਂ ਦਾ ਜਨਮ ਦਿਨ ਆ ਤੇ ਉੱਥੇ ਹੀ ਹੱਕ ਸੱਚ ਦੀ ਗੱਲ ਕਰਨ ਵਾਲੇ ਮੇਰੇ ਛੋਟੇ ਵੀਰ ਦਿਨੇਸ਼ ਸੂਰੀ ਜੀ ਦਾ ਵੀ ਜਨਮ ਦਿਨ ਆ। ਤੇ ਮੈਂ ਅੱਗੇ ਹੱਸਦਾ ਸੀ, ਮੈਂ ਤਾਂ ਮੇਰੀ ਬੇਟੀ ਦਾ ਜਨਮ ਦਿਨ ਵੀ ਇੱਕੋ ਦਿਨ ਆ ਤੇ ਸੂਰੀ ਸਾਹਿਬ ਦਾ ਤੇ ਦਿਨੇਸ਼ ਸੂਰੀ ਦਾ ਜਨਮ ਵੀ ਇੱਕ ਦਿਨ ਆ। ਇਹ ਕਿਉਂਕਿ ਬੜਾ ਕੁਦਰਤ ਵੱਲੋਂ ਹੀ ਇਦਾਂ ਦਾ ਹੁੰਦਾ ਵੀ ਇਕੱਠੇ ਜਨਮ ਦਿਨ ਆਉਣ। ਸੋ ਜਿੱਥੇ ਮੈਂ ਸੂਰੀ ਸਾਹਿਬ ਲਈ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਸਮਾਜ ਸੇਵਾ ਦੇ ਕੰਮ ਦੇ ਵਿੱਚ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗਣੀ ਲੋਕਾਂ ਦੀ ਸੇਵਾ ਕਰਦੇ ਰਹਿਣ, ਇਸੇ ਤਰ੍ਹਾਂ ਛੋਟਾ ਵੀਰ ਦਿਨੇਸ਼ ਸੂਰੀ ਜੋ ਸਮਾਜ ਦੀ, ਜੋ ਸੱਚ ਦੀ ਸੇਵਾ ਕਰਦਾ ਆ, ਲੋਕਾਂ ਦੇ ਦੁੱਖ ਸੁੱਖ, ਲੋਕਾਂ ਦੇ ਕੰਮ ਅੱਗੇ ਲੈ ਕੇ ਆਉਂਦਾ, ਪਰਮਾਤਮਾ ਕਰੇ ਇਸ ਤਰ੍ਹਾਂ ਸੱਚ ਬੋਲਦਾ ਰਵੇ ਔਰ ਲੋਕਾਂ ਦੇ ਜਿਹੜੇ ਕੰਮ ਆ ਉਹ ਇਸੇ ਤਰ੍ਹਾਂ ਹੁੰਦੇ ਰਹਿਣ।
ਕੇਕ ਖਾ ਕੇ ਚੱਲ ਜਾਓ, ਕੇਕ ਕੇਕ।
ਕਿਉਂਕਿ ਪੋਲੀਟੀਕਲ ਬੰਦਿਆਂ ਨੂੰ ਜਗਾਉਣ ਦੇ ਲਈ ਲੋਕਾਂ ਨੂੰ ਮੀਡੀਆ ਕੋਲ ਜਾਣਾ ਪੈਂਦਾ। ਜਦੋਂ ਪੋਲੀਟੀਕਲ ਬੰਦੇ ਕੰਨ ਬੰਦ ਕਰ ਲੈਂਦੇ ਆ ਤਾਂ ਉਹ ਇਹਨਾਂ ਕੋਲ ਜਾਂਦੇ ਆ ਤੇ ਇਹਨਾਂ ਦੀ ਗੱਲ ਦਾ ਗੁੱਸਾ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਗੱਲ ਤਾਂ ਇਹ ਉਹੀ ਕਰਦੇ ਆ ਨਾ ਜਿਹੜਾ ਲੋਕਾਂ ਦਾ ਦਰਦ ਆ, ਤੇ ਸਾਨੂੰ ਉਹ ਦਰਦ ਪਛਾਣਨਾ ਚਾਹੀਦਾ। ਮੈਂ ਅੱਜ ਦੇ ਦਿਨ ਤੇ ਦੋਨਾਂ ਆਪਣੇ ਸਾਡੇ ਸਤਿਕਾਰਯੋਗ ਨਰੇਸ਼ ਸੂਰੀ ਜੀ ਨੂੰ ਔਰ ਦਿਨੇਸ਼ ਸੂਰੀ ਜੀ ਨੂੰ ਮੁਬਾਰਕਾਂ ਦਿੰਦਾ, ਪ੍ਰਮਾਤਮਾ ਦੇ ਅੱਗੇ ਬੇਨਤੀ ਕਰਦਾ ਕਿ ਇਹਨਾਂ ਨੂੰ ਇਸ ਤਰ੍ਹਾਂ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸੇ ਆਪਾਂ ਡਿਬੇਟ ਵੀ ਕਰਨੀ ਹੈ, ਪਰ ਬਾਅਦ ਚ ਕਰਾਂਗੇ।
ਬਿਲਕੁਲ।
ਗੁਲਾਟੀ ਸਾਹਿਬ ਸਭ ਤੋਂ ਜਵਾਨ ਮੁੰਡਾ।
ਕਰੋ ਜੀ, ਸਾਹਮਣੇ ਕਰੋ।
ਨਹੀਂ, ਅੱਜ ਬੜੀ ਖੁਸ਼ੀ ਦੀ ਗੱਲ ਆ, ਬੜੇ ਲੇਟ ਆਵਰਸ ਤੇ ਮਤਲਬ ਇਹਨਾਂ ਨੇ ਡਿਸੀਜਨ ਲਿਆ ਇੱਕਦਮ ਹੀ, ਤੇ ਪਤਾ ਵੀ ਲੱਗ ਪਤਾ ਮੈਂ ਸਵੇਰੇ ਲੱਗ ਗਿਆ ਸੀ, ਮੈਂ ਲਿਖ ਕੇ ਮੁਬਾਰਕਾਂ ਦੇਤੀਆਂ ਸੀ ਇਹਨਾਂ ਨੂੰ।
ਜੀ ਜੀ ਜੀ।
ਤੇ ਬਹੁਤ ਖੁਸ਼ੀ ਗੱਲ ਆ ਵੀ ਅੱਜ ਦੇ ਮੁਬਾਰਕ ਦਿਨ ਤੇ ਇਹ ਦੋ ਵਧੀਆ ਸ਼ਖਸੀਅਤਾਂ ਨੇ ਮਤਲਬ ਅਵਤਾਰ ਧਾਰਿਆ।
ਅੱਜ ਦਿਨ ਅਸੀਂ ਪ੍ਰਗਟ ਹੋਏ ਸੀ। ਨਹੀਂ, ਪਰ ਮੈਂ ਗੁਲਾਟੀ ਸਾਹਿਬ ਲਈ ਗੱਲ ਜ਼ਰੂਰ ਕਹਿਣੀ ਚਾਹੁੰਦਾ, ਬਹੁਤ ਸਤਿਕਾਰਯੋਗ ਨੇ ਔਰ ਇਹਨਾਂ ਤੋਂ ਹਮੇਸ਼ਾ ਜਿਹੜਾ ਕਿਰਦਾਰ ਨੂੰ ਕਿਵੇਂ ਸੱਚਾ ਸੁੱਚਾ ਰੱਖਣਾ ਉਹ ਸਿੱਖਿਆ ਮਿਲਦੀ ਰਹਿੰਦੀ ਹੈ। ਜਿਵੇਂ ਤੁਸੀਂ ਉਹ ਵੋਟ ਵਾਲੀ ਗੱਲ ਸੁਣਾਈ ਸੀ, ਕਹਿੰਦੇ ਕਿ ਇਹੋ ਜਿਹੇ ਬੰਦੇ ਲਾਹਨਤੀ ਦੀ ਮੈਨੂੰ ਵੋਟ ਚਾਹੀਦੀ ਨਹੀਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਮਾੜੇ ਬੰਦਿਆਂ ਦੀ ਸੰਗਤ ਨਹੀਂ ਕਰਨੀ, ਚੰਗਿਆਂ ਦੇ ਨਾਲ ਰਹਿਣਾ ਔਰ ਸਮਾਜ ਲਈ ਵੀ ਚੰਗਾ ਕਰਨਾ। ਬਹੁਤ ਸ਼ੁਕਰੀਆ।
ਬਾਕੀ ਸੂਰੀ ਸਾਹਿਬ ਤਾਂ ਸਾਡੇ ਮਤਲਬ ਮਹਿਫਲ ਦੀ ਰੌਣਕ ਹੁੰਦੇ ਹਮੇਸ਼ਾ ਹੀ, ਇਹਨਾਂ ਤੋਂ ਬਗੈਰ ਤਾਂ ਸਾਡੀ ਨਾ ਮਹਿਫਲ 'ਚ ਰੌਣਕ ਹੁੰਦੀ ਆ, ਤੇ ਨਾਲੇ ਇਹ ਬੜੇ ਬਹੁਤ ਵਧੀਆ ਆਰਗੇਨਾਈਜ਼ਰ ਆ, ਨਹੀਂ ਤਾਂ ਸਾਡਾ ਪ੍ਰੋਗਰਾਮ ਠੁੱਸ ਹੋ ਜਾਂਦਾ ਇਹ ਆਰਗੇਨਾਈਜ਼ ਨਾ ਕਰਨ।
ਆ ਬੋਬੀ ਭਾਜੀ ਭੱਜ ਗਏ। ਜੀ
ਬਹੁਤ ਵਧੀਆ ਆਰਗੇਨਾਈਜ਼ਰ ਆ, ਤੇ ਇਹਨਾਂ ਤੇ ਸਾਨੂੰ ਦਿਨੇਸ਼ ਸੂਰੀ ਤੇ ਸਾਨੂੰ ਮਾਣ ਬਹੁਤ ਆ, ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਤੇ ਇਹਨਾਂ ਨੂੰ, ਇਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ।
ਜੀ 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 ਜੀ। ਬਲਜੋਤ ਕਰੀਏ।
ਹਾਂਜੀ, ਹੁਣ ਚਲੋ ਤੁਸੀਂ ਦੇਖ ਰਹੇ ਹੋ ਆਪਣਾ ਪੀਵੀ ਬੱਤੀ Nawanshahr. ਤੇ ਪਹਿਲਾਂ ਤਾਂ ਭਾਜੀ ਨੂੰ ਹੈਪੀ birthday, ਅੰਕਲ ਜੀ ਨੂੰ ਹੈਪੀ birthday ਮੇਰੇ ਵੱਲੋਂ। ਤੇ ਬਹੁਤ ਵਧੀਆ ਚੈਨਲ ਹੈ। ਦੇਖੋ, ਸ- ਚੰਗੀ ਚੰਗੀ ਪਛਾਣ ਹੁੰਦੀ ਆ ਹਰੇਕ ਚੈਨਲ ਨੂੰ, ਚੰਗਾ ਸੁਨੇਹਾ ਦੇਣਾ ਬਹੁਤ ਬੜੀ ਗੱਲ ਹੁੰਦੀ ਆ। ਹਰ ਮੌਕੇ ਤੇ ਖੜੇ, ਮਤਲਬ ਹਰ ਮੌਕੇ ਤੇ ਜਾ ਕੇ ਖੜਾ ਹੋਣਾ, ਠੀਕ ਹੈ ਨਾ, ਇਹ ਬਹੁਤ ਬੜੀ ਗੱਲ ਹੁੰਦੀ ਆ। ਤੇ ਭਾਈ ਉਹਨੇ ਹਰ ਵੇਲੇ ਮੌਕੇ ਤੇ ਜਾ ਕੇ, ਰਾਤ ਦਿਨ ਜਾ ਕੇ ਆਪਣੀ ਨਾ ਡਿਊਟੀ ਨਿਭਾਉਣੀ, ਤੁਹਾਡੇ ਤੱਕ ਚੰਗੀ ਚੰਗਾ ਸੁਨੇਹਾ ਲੈ ਲਾਉਣ ਨੂੰ ਵੀ ਵੀਡੀਓ ਬਣਾ ਕੇ ਐਪ ਪਾਉਣੀ, ਲਾਈਵ ਹੋਣਾ, ਠੀਕ ਹੈ, ਇਹ ਬਹੁਤ ਬੜੀ ਗੱਲ ਆ। ਭਾਜੀ ਨੇ ਬਹੁਤ ਵਧੀਆ ਕੰਮ ਆ, ਦੱਬ ਕੇ ਸਪੋਰਟ ਕਰੋ ਤੇ ਹੈਪੀ birthday ਵਿਸ਼ ਕਰੋ ਭਾਜੀ ਨੂੰ। ਤੇ ਦੁਬਾਰਾ ਅੱਜ ਪਤਾ ਲੱਗੇ ਵੀ ਅੱਜੇ ਤੋਂ ਕਹਿ ਦਸ ਸਾਲ ਇਹ ਮੇਰੀ ਹੈਪੀ birthday ਚੱਲਦਾ ਰਹੇ ਭਾਈ ਦਾ। ਤੇ ਗੁੱਡ ਵੈਲ you ਭਾਜੀ ਨੂੰ, ਸਾਡੇ ਖਾਸ ਭਾਈ ਆ, ਤੇ ਇਸ ਕਰਕੇ ਹੈਪੀ birthday ਭਾਈ ਤੁਹਾਨੂੰ, ਧੰਨਵਾਦ। ਓਨਲੀ ਬਲਜੋਤ ਵੱਲੋਂ, ਓਨਲੀ ਡੈਡ ਪਾਪਾ।
ਓਨਲੀ ਓਨਲੀ ਮੈਨੂੰ ਕਿ ਡੈਡੀ ਨੂੰ ਵੀ, ਦੋਨਾਂ ਨੂੰ?
ਹਾਂ, ਓਨਲੀ ਓਨਲੀ ਬਲਜੋਤ ਨਾਮ ਹੀ ਵੀ ਭਾਜੀ ਉਹਨਾਂ ਨੇ ਰੱਖਿਆ ਹੋਇਆ। ਤੇ ਬਹੁਤ ਮੈਂ ਤੇ ਅੱਜ ਮੁੰਡਿਆਂ ਨੂੰ ਵੀ ਛੁੱਟੀ ਕਰਤੀ ਸੀ, ਮੈਂ ਛੁੱਟੀ ਸਾਡੇ ਵੱਲੋਂ, ਕਿਉਂ ਭਾਜੀ ਦਾ ਜਨਮ ਛੁੱਟੀ ਕਰ ਵੀ ਬਾਈ ਦਾ birthday ਆਪਣੇ ਅੱਜ, ਮੈਂ ਕਿਹਾ ਛੁੱਟੀ ਕਰ ਦੋ ਅੱਜ ਤੱਕ।
ਅੱਛਾ, ਮੇਰੇ ਜਨਮ ਦੀ ਛੁੱਟੀ ਕਰਤੀ, ਤੂੰ ਮੈਨੂੰ ਸੀਐਮ ਬਣਾ ਗਿਆ। ਸੁਮਨਪ੍ਰੀਤ ਸਾਡਾ ਵੀਰ ਕਾਂਗਰਸ ਤੋਂ ਯੂਥ ਪ੍ਰਧਾਨ ਨੇ ਜੀ। ਭਾਜੀ
ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਮੇਰੇ ਭਰਾ ਨੂੰ, ਹੈਪੀ birthday.
ਜੀ
ਅੰਕਲ ਜੀ ਨੂੰ ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੇ ਮੇਰੇ ਭਰਾ ਦਾ ਜਿਹੜਾ ਚੈਨਲ ਆ ਬਹੁਤ ਵਧੀਆ, ਪ੍ਰਮਾਤਮਾ ਇਹਦੀ ਤਰੱਕੀਆਂ ਬਖਸ਼ੇ ਤੁਹਾਨੂੰ, ਚੜ੍ਹਦੀ ਕਲਾ 'ਚ ਰੱਖੇ ਮੇਰੇ ਭਰਾ ਨੂੰ।
ਸ਼ੁਕਰੀਆ ਜੀ,
ਹੈਪੀ birthday ਟੂ you ਜੀ।
Thank you, thank you. ਤਾਂ ਬੰਗਿਆ ਤੋਂ ਖਾਸ ਆਏ ਨੇ ਸੁਮਨਪ੍ਰੀਤ ਵੀਰ ਜੀ।
ਅੰਕਲ ਜੀ
ਜੀ ਗੁਲਾਟੀ ਸਾਹਿਬ,
ਅੱਜ ਦੇ ਸ਼ੁਭ ਮੌਕੇ ਤੇ ਮੇਰੇ ਵੀਰ ਨਰੇਸ਼ ਸੂਰੀ ਜੀ ਨੂੰ ਤੇ ਉਹਨਾਂ ਦੇ ਬੇਟੇ ਦਿਨੇਸ਼ ਸੂਰੀ ਜੀ ਨੂੰ ਮੈਂ ਲੱਖ ਲੱਖ ਮੁਬਾਰਕਾਂ ਦਿੰਦਾ ਹੈਗਾ। ਪਰਮਾਤਮਾ ਇਹਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ ਤੇ ਮਿਹਰ ਰੱਖੇ।
ਵੱਡਿਆਂ ਦਾ ਆਸ਼ੀਰਵਾਦ ਹੋਵੇ ਤਾਂ ਰਹਿੰਦੀ ਹੈ ਜੀ ਤੰਦਰੁਸਤੀ। ਸੁਮਨਪ੍ਰੀਤ ਭਾਜੀ thank you.
ਬਿਲਕੁਲ ਜੀ ਬਿਲਕੁਲ,
Doctor ਸਾਹਿਬ ਆ ਜਾਓ, ਹਮੇਸ਼ਾ ਕਹਿੰਦੇ ਆ ਆਓ ਗੱਲ ਕਰੋ।
ਆ ਜਾਓ ਗੁਰੀ,
ਇਹ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਜਿੰਨੇ ਭਰਾ ਨੇ, ਜਿੰਨੇ ਮੋਹਤਬਾਰ ਨੇ ਸ਼ਹਿਰ ਦੇ, ਸਾਡੇ ਬਹੁਤ ਹੀ ਸਤਿਕਾਰਯੋਗ ਨੇ।
ਉਧਰ ਲਾਈਟ ਨਹੀਂ ਆ ਤਾਂ ਕਹਿੰਦੇ ਇੱਧਰ ਪਾਸੇ।
ਔਰ ਮੱਖਣ ਭਾਜੀ
ਬਹੁਤ ਬਹੁਤ ਮੁਬਾਰਕਾਂ ਸੂਰੀ ਸਾਹਿਬ, ਅੰਕਲ ਜੀ ਨੂੰ ਵੀ ਜਨਮ ਦਿਨ ਦੀਆਂ ਮੁਬਾਰਕਾਂ।
ਜੀ ਜੀ
ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਜੀ। ਮੱਖਣ ਭਾਈ ਦਾ ਨਾਮ ਮੱਖਣ, ਪਿੰਡ ਦਾ ਨਾਮ ਹੰਸੋਂ, ਚਿਹਰਾ ਵੀ ਹੱਸੂ ਹੱਸੂ ਕਰਦਾ। ਪੀਟਾ ਦੇਖਦਾ ਹੋਣਾ ਇੰਗਲੈਂਡ 'ਚ, ਕਹਿੰਦਾ ਬ੍ਰਦਰ ਮੈਂ ਵੀ ਆਉਣਾ ਮੰਗਦਾ। ਜੀ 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 ਗੁਰੀ,
ਸਾਰਿਆਂ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਅੱਜ ਸਾਡੇ ਵੱਡੇ ਭਰਾ ਸੂਰੀ ਸਾਹਿਬ ਦਾ ਜਨਮ ਦਿਨ, ਨਾਲ ਅੰਕਲ ਜੀ ਦਾ ਵੀ ਜਨਮ ਦਿਨ ਆ। ਬਹੁਤ ਚੰਗਾ ਲੱਗਾ ਮਿਲ ਕੇ ਤੇ ਸਾਡੇ ਵੱਲੋਂ ਬਹੁਤ ਬਹੁਤ ਦੁਆਵਾਂ, ਨਾਲੇ ਹੈਪੀ birthday ਭਾਜੀ।
ਇੱਕ ਵਾਰੀ ਕੋਈ ਕਮੈਂਟਰੀ ਛੋਟੀ ਜੀ ਆ ਗਿਆ ਓਏ ਆ।
ਇਹ ਵਧੀਆ ਕਰੂਗਾ।
ਨਹੀਂ ਨਹੀਂ ਭਾਜੀ, ਸਾਨੂੰ ਵੱਡਾ ਭਰਾ ਭਾਈ ਦੱਸਦਾ ਹੁੰਦਾ ਕਿ ਹਾਂ ਵੀ ਜਦ ਦੇ ਜੁੜੇ ਆ, ਕਿਉਂਕਿ ਯਾਰ ਦੋਸਤ ਬਣ ਜਾਂਦੇ ਆ ਪਰ ਜੋੜ ਕੇ ਰੱਖਣੇ ਬਹੁਤ ਔਖੇ ਆ।
ਬਹੁਤ ਔਖੇ।
ਭਾਈ ਨਾਲ ਬਹੁਤ ਪਹਿਲਾਂ ਦਾ ਜੁੜਿਆ ਆ, ਐਦੇ ਜੁੜੇ ਰਹੀਏ, ਮਾਲਕ ਮਿਹਰ ਕਰੇ, ਬਸ ਦੁਆਵਾਂ ਭਾਜੀ।
ਉਹ ਫਿਰ ਆ ਗਿਆ ਓਏ।
ਉਹ ਵੱਡੇ ਵਾਲਾ ਆ ਗਿਆ। ਦੁਆਵਾਂ ਭਾਜੀ, ਬਹੁਤ ਬਹੁਤ ਜਨਮ ਦਿਨ ਦੀਆਂ।
ਠੀਕ ਹੈ ਠੀਕ ਹੈ ਠੀਕ ਹੈ, ਆਓ ਡਾਕਟਰ ਸਾਹਿਬ, ਸੁਮਰਾ ਸਾਹਿਬ ਆ ਜਾਓ। ਹਾਂਜੀ, ਨਹੀਂ ਨਹੀਂ ਡਾਕਟਰ ਸਾਹਿਬ, ਡਾਕਟਰ ਸਾਹਿਬ ਆਓ ਜੀ।
बी बत्तीस के सभी फैमिली मेम्बर को सत श्री अकाल। अ, अपने सूरी पाजी का आज birthday है और उनके फादर साहब का भी birthday है। दोनों को मेरी तरफ से बहुत बहुत शुभकामनाएं। और अभी मुझे पता चला कि अ, अंकल हमारे सोशल वर्क भी करते हैं और सूरी साहब तो अपने प्रिंट मीडिया के थ्रू करते ही हैं सारा सोशल वर्क। तो और इन पर कृपा बनाए रखें और ये इसी तरह निस्वार्थ अपने शहर की सेवा करते रहें।
ਅੱਛਾ, ਜੇ ਕਿਸੇ ਨੂੰ ਕੋਈ ਹੈਗੀ ਸਾਈਕੋਲੋਜੀ ਦੀ ਮਾੜੀ ਮੋਟੀ ਪ੍ਰੋਬਲਮ, ਲੱਗਦਾ ਦਿਮਾਗ ਬ੍ਰੇਕਾਂ ਮਾਰ ਰਿਹਾ, ਤਾਂ ਡਾਕਟਰ ਸਾਹਿਬ ਨੂੰ ਮਿਲ ਲਓ, ਸਾਰੇ ਮੰਮੜੇ ਕੱਢ ਦਿੰਦੇ। ਸੁਗੜਾ ਸਾਹਿਬ ਆ ਜਾਓ। ਸੁਗੜਾ ਸਾਹਿਬ, ਆਪਣੀ ਲਾਸਟ ਟਾਈਮ ਜਿਹੜੀ ਮੀਟਿੰਗ ਹੋਈ ਸੀ ਬਹੁਤ ਅੱਛੀ ਹੋਈ ਸੀ, ਬਹੁਤ ਸਪਿਰਚੁਅਲ ਗੱਲਾਂ ਹੋਈਆਂ ਸੀਗੀਆਂ, ਸਮਾਜਿਕ ਗੱਲਾਂ ਹੋਈਆਂ ਸੀਗੀਆਂ। ਅੱਜ ਉਹ ਗੱਲਾਂ ਨਹੀਂ ਕਰਨੀਆਂ, ਬਸ ਤੁਹਾਨੂੰ ਰੂਬਰੂ ਕਰਨਾ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਕਥਨ ਆ ਜੀ, ਜਨਨੀ ਜਨੇ ਤਾਂ ਭਗਤ ਜਨ, ਜਾ ਦਾਤਾ ਜਾ ਸੂਰ, ਨਹੀਂ ਤਾਂ ਜਨਨੀ ਬਾਝ ਰਹੇ ਕਾਹੇ ਗਵਾਵੇ ਨੂਰ।
ਕਿਉਂਕਿ ਜਦੋਂ ਔਲਾਦ ਜਿਹੜੀ ਆ ਕੋਈ ਚੰਗਾ ਕੰਮ ਕਰਦੀ ਆ ਤੇ ਮਾਪਿਆਂ ਦਾ, ਕੁੱਲ ਦਾ, ਆਪਣੇ ਨਗਰ ਦਾ, ਆਪਣੇ ਸਮਾਜ ਦਾ ਜਿਹੜਾ ਉਹ ਨਾਮ ਉੱਚਾ ਹੁੰਦਾ ਆ। ਸੋ ਭਾਜੀ ਹੁਣੀ ਵੀ ਇੱਦਾਂ ਹੀ ਸਾਡੇ ਵੱਡੇ ਭਰਾ ਜਿਨ੍ਹਾਂ ਦਾ ਅੱਜ ਜਨਮ ਦਿਨ ਆ, ਤੇ ਉਹਨਾਂ ਨੇ ਵੀ ਆਪਣਾ ਨਾਮ ਜਿਹੜਾ ਆ ਉਹ ਇਮਾਨਦਾਰੀ ਦੇ ਨਾਲ, ਮਤਲਬ ਆਪਣੇ ਸਦਾਚਾਰ ਨੂੰ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਆਪਣੇ ਸਦਾਚਾਰ ਨੂੰ, ਆਪਣੇ ਕਿਰਦਾਰ ਨੂੰ ਕਾਇਮ ਰੱਖਣਾ ਬਹੁਤ ਵੱਡੀ ਗੱਲ ਆ। ਕਿਸੇ ਕੋਲ ਪੈਸਾ ਹੋਏਗਾ, ਬਹੁਤ ਵੱਡੀਆਂ ਚੀਜ਼ਾਂ ਹੋਏਗੀਆਂ, ਪਰ ਜਿਸ ਇਨਸਾਨ ਦੇ ਕੋਲ ਉਹਦਾ ਕਿਰਦਾਰ ਨਹੀਂ, ਤੇ ਮੈਂ ਸਮਝਦਾ ਵੀ ਉਹ ਇਨਸਾਨ ਦਾ ਕੋਈ ਜੀਵਨ ਦੇ ਉੱਤੇ ਫਿਰ ਆਇਆਂ ਦਾ ਵੀ ਕੋਈ ਦੂਸਰਾ ਨਹੀਂ ਹੈ। ਸੋ ਇਹ ਅਸੀਂ ਇਹਨਾਂ ਨੂੰ ਇਹੀ ਵਧਾਈ ਆ ਵੀ ਪ੍ਰਮਾਤਮਾ ਇਹਨਾਂ ਦੀ ਜਿਹੜੀ ਆ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਾਰੇ ਪਰਿਵਾਰ ਨੂੰ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ।
ਜੀ। ਉਹ ਸੁਖੜ ਸਾਹਿਬ ਸ਼ੁਕਰ, ਉਹ ਕਿਹਾ ਜਾਂਦਾ ਨਾ ਕਿ ਸਿਰ ਉੱਚਾ ਕਰਕੇ ਤੁਰਨ ਦਾ ਹੀ ਮੁੱਲ ਤਾਰੇ, ਬਾਕੀ ਬਸ਼ਰਮਾ ਦਾ ਤੀਵੀਂ ਪਾ ਕੇ ਸਰ ਜਾਂਦਾ।
ਮੁੱਲ ਨੀਵੀਂ ਪਾ ਕੇ ਵੀ ਸਰ ਜਾਂਦਾ।
ਤਾਂ ਬਸ ਚੱਕਰ ਇਹ ਆ ਕਿ ਕਦੀ ਕਿਸੇ ਦੀ ਝੂਠੇ ਦੀ ਹਾਂ ਚ ਹਾਂ ਮਿਲਾਈ ਨਹੀਂ।
ਨਹੀਂ ਕਰਨੀ, ਬਿਲਕੁਲ ਬਿਲਕੁਲ
ਜਿੱਥੇ ਲੱਗਿਆ ਕਿ ਜਿਹੜਾ ਬੰਦਾ ਸੱਚਾ ਆ ਉਹਦੇ ਨਾਲ ਖੜੇ ਆ, ਚਾਹੇ ਮੂਹਰੇ ਕੋਈ ਵੀ ਹੋਵੇ, ਔਰ ਵਾਹਿਗੁਰੂ ਡਰ ਲੱਗਣਾ ਹੀ ਨਹੀਂ ਦਿੰਦਾ।
ਬਿਲਕੁਲ, ਕੋਈ ਵੀ ਹੋਵੇ, ਬਿਲਕੁਲ ਬਿਲਕੁਲ। ਅਕਾਲ ਪੁਰਖ ਵਾਹਿਗੁਰੂ ਆਪ ਫੇ ਭਾਜੀ ਆਪ ਹੋ ਕੇ ਅੰਗ ਸੰਗ ਹੋ ਕੇ ਸਹਾਈ ਹੁੰਦਾ ਆ।
ਜੀ
ਸੋ ਪਰਮਾਤਮਾ ਤੁਹਾਡੇ ਅੰਗ ਸੰਗ ਆ, ਤੰਦਰੁਸਤੀ ਬਖਸ਼ੇ, ਸਭ ਤੋਂ ਵੱਡੀ ਗੱਲ ਆ, ਤੇ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਏਦਾਂ ਹੀ ਆਪਣੇ ਨਗਰ, ਆਪਣੇ ਖਿੱਤੇ ਦਾ ਜਿਹੜਾ ਨਾਮ ਰੋਸ਼ਨ ਕਰਦੇ ਰਹੋ।
ਜੀ ਜੀ ਜੀ। ਅੱਛਾ, ਪਰ ਜਦੋਂ ਪਹਿਲੀ ਵਾਰ ਤੁਹਾਨੂੰ ਮਿਲੇ ਸੀ ਮੈਂ ਕਿ ਐਨ ਆਰ I ਕੌਣ ਹੈ, ਸਿਆਣਾ ਬਹੁਤ ਹੈ। ਸ਼ੁਕਰੀਆ ਜੀ। ਸੋ ਆ ਦਿਖਾ ਦਿਓ ਜੀ ਇੱਕ ਵਾਰੀ ਸਾਰੇ ਨਾਲ ਤੇ ਕੇਕ ਖਾ ਕੇ ਜਾਈਓ ਜੀ, ਖਾ ਕੇ ਕੇਕ ਖਾ ਕੇ। ਬਿੰਦਾ ਭਾਜੀ ਹੋ ਗਈ,
Happy birthday.
ਚਲੋ ਠੀਕ ਹੈ ਜੀ, ਆਪਾਂ ਇਜਾਜ਼ਤ ਲੈਂਦੇ ਹਾਂ ਫਿਰ ਹੁਣ ਤੁਹਾਡੇ ਤੋਂ। ਦੁਬਾਰਾ ਮੁੜ ਕੇ ਮੈਂ ਲਾਈਵ ਹੁੰਨਾ ਸ਼ਹਿਰ ਦੇ ਮੁੱਦਿਆਂ ਨੂੰ ਲੈ ਕੇ, ਪਰ ਜਿੰਨੇ ਵੀ ਇੱਥੇ ਸੱਜਣ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਜੀ, ਦਿਖਾ ਦਿਓ ਇੱਕ ਵਾਰੀ ਸਾਰਿਆਂ ਨੂੰ। ਸਾਰੇ ਹੀ ਸਾਡੇ ਲਈ ਬਹੁਤ ਸਤਿਕਾਰਯੋਗ ਨੇ ਔਰ ਅੱਧੇ ਘੰਟੇ ਦੇ ਅੰਦਰ ਅੰਦਰ ਸਾਰੇ ਇੱਥੇ ਪਹੁੰਚੇ ਆ। ਬੜੇ ਸ਼ਾਰਟ ਨੋਟਿਸ ਤੇ ਇਹਨਾਂ ਨੂੰ ਆਪਾਂ ਬੇਨਤੀ ਕੀਤੀ ਸੀ ਕਿ ਤੁਸੀਂ ਪਹੁੰਚਣਾ, ਔਰ ਇਸੇ ਤਰੀਕੇ ਇਹਨਾਂ ਨਾਲ ਪਿਆਰ ਜਿਹੜਾ ਬਣਿਆ ਰਵੇ, ਸਤਿਕਾਰ ਬਣਿਆ ਰਵੇ, ਕਿਉਂਕਿ ਪਿਆਰ ਪਾਣਾ ਬਹੁਤ ਸੌਖਾ ਲੇਕਿਨ ਨਿਭਾਉਣਾ ਬਹੁਤ ਔਖਾ। ਪਰ ਇਹ ਜਿੰਨੇ ਇੱਥੇ ਸਾਡੇ ਸਤਿਕਾਰਯੋਗ ਭਰਾ ਜਾਂ ਸਾਡੇ ਬਜ਼ੁਰਗ ਖੜੇ ਨੇ, ਇਹਨਾਂ ਤੋਂ ਰੋਜ਼ ਹੀ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਔਰ ਇਹ ਸਮਾਜ ਲਈ ਵੀ ਕੁਝ ਕਰਨਾ ਚਾਹੁੰਦੇ। ਜਦੋਂ ਵੀ ਅਸੀਂ ਗੱਲਾਂ ਕਰਦੇ ਹਾਂ, ਗੱਲਾਂ ਇਹੀ ਹੁੰਦੀਆਂ ਕਿ ਸਮਾਜ ਨੂੰ ਬਿਹਤਰ ਕਿਵੇਂ ਬਣਾਇਆ ਜਾਵੇ। ਉਹ ਸਾਡਾ ਬਿੰਦਾ ਭਰਾ ਆ, ਰਹਿੰਦਾ ਲੁੱਕ ਕੇ ਆ, ਲੇਕਿਨ ਸਮਾਜ ਲਈ ਜਦੋਂ ਵੀ ਮੈਂ ਕਈ ਵੇਲੇ ਇਹਨਾਂ ਨੂੰ ਕਾਲ ਕਰਦਾ, ਟਰਾਂਸਪੋਰਟਰ ਨੇ, ਪਰ ਇਹੀ ਕਹਿੰਦੇ ਆ ਕਿ ਭਾਜੀ ਜੇ ਕਿਸੇ ਦੀ ਹੈਲਪ ਕਰਨੀ ਆ ਤੁਸੀਂ ਸਭ ਤੋਂ ਪਹਿਲਾਂ ਮੈਨੂੰ ਕਾਲ ਕਰਨੀ। ਮਤਲਬ ਮੈਂ ਰੱਬ ਦਾ ਸ਼ੁਕਰਾਨਾ ਕਰਦਾ ਕਿ ਇਹੋ ਜਿਹੇ ਇਨਸਾਨ ਜਿਹੜੇ ਆ, ਚੰਗੇ ਇਨਸਾਨ ਜਿਹੜੇ ਆ, ਉਹ ਮੈਨੂੰ ਪੀਬੀ ਬੱਤੀ ਦੇ ਮਾਧਿਅਮ ਨਾਲ ਮਿਲੇ ਆ, ਜੁੜੇ ਆ। ਤਾਂ ਇਸੇ ਤਰੀਕੇ ਇਹ ਪਿਆਰ ਬਣਿਆ ਰਵੇ ਔਰ ਗਾਂਹ ਜਨਰੇਸ਼ਨਸ ਤੇ ਵੀ ਪਿਆਰ ਬਣਿਆ ਰਵੇ ਔਰ ਸਮਾਜ ਲਈ ਕੁਝ ਕਰਦੇ ਰਹੀਏ, ਕਿਉਂਕਿ ਆਪਾਂ ਰੱਬ ਦੇ ਸਹਿਯੋਗੀ ਬਣਨਾ ਆ ਔਰ ਸਮਾਜ ਨੂੰ ਬਿਹਤਰ ਬਣਾਉਣਾ, ਤਾਂ ਜੋ ਆਮ ਲੋਕ ਇਸ ਧਰਤੀ ਤੇ ਜਿਹੜੇ ਜੀ ਆਏ ਆ ਉਹਦੀ ਮਿਹਰਬਾਨੀ ਨਾਲ ਜੀ ਰਹੇ ਆ, ਉਹ ਕਹਿਣ ਕਿ ਸੱਚੀ ਧਰਤੀ ਹੋਈ ਸਵਰਗ ਹੈ।
ਜੀ ਜੀ
ਇਹ ਨਾ ਹੋਵੇ ਕਿ ਜਦੋਂ ਤੁਸੀਂ ਜਾਣਦੇ, ਹੁਣ ਮੈਂ ਫਿਰ ਉਹੀ ਜਰਨਲਿਸਟ ਵਾਲੀ ਗੱਲ ਕਰਨ ਲੱਗ ਪੈਣੀ ਆ, ਕਿ ਇਹ ਨਾ ਲੱਗੇ ਕਿ ਨਰਕ ਇਹ ਤੋਂ ਉੱਤੇ ਆ।
ਹਾਂ,
ਹਨਾ? ਮੈਂ ਇੱਕ ਦਿਨ ਪਹਿਲਾਂ ਵੀ ਕਿਹਾ ਸੀ ਕਿ ਦੇਖੋ ਦੁਬਈ, ਉਹਨਾਂ ਨੇ ਮਿੱਟੀ ਤੇ ਸ਼ਹਿਰ ਵਸਾਤਾ, ਇੱਥੇ ਸ਼ਹਿਰ ਨੂੰ ਮਿੱਟੀ ਕਰ ਦਿੱਤਾ, ਪੰਜਾਬ ਨੂੰ ਮਿੱਟੀ ਕਰ ਦਿੱਤਾ। ਤਾਂ ਸਾਨੂੰ ਜਿਹੜੇ ਦੁਬਈ ਦੇ ਸ਼ੇਖ ਨੇ ਉਹਨਾਂ ਤੋਂ ਸਿੱਖਣਾ ਚਾਹੀਦਾ ਔਰ ਆਪਣੇ ਲੋਕਾਂ ਨਾਲ ਖੜਨਾ ਚਾਹੀਦਾ। ਖੜਨਾ ਬਹੁਤ ਜ਼ਰੂਰੀ ਹੈ, ਜੇ ਹੁਣ ਨਾ ਖੜੇ ਤਾਂ ਬਹੁਤ ਪਿਛੜ ਜਾਵਾਂਗੇ, ਇਹ ਮੈਨੂੰ ਲੱਗਦਾ। ਬਾਕੀ ਮੈਂ ਸ਼ੁਰੂ ਹੋ ਗਿਆ, ਮੇਰੀ ਬ੍ਰੇਕ ਹੈ ਨਹੀਂ, ਆਪ ਹੀ ਰੋਕ ਲਓ।
ਚਲੋ ਹੈਪੀ birthday ਵੀਰ, Happy birthday.
ਠੀਕ, ਬਹੁਤ ਸ਼ੁਕਰੀਆ।
ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ।
ਮੁਬਾਰਕਾਂ ਭਾਈ, ਹੈਪੀ birthday.
ਮੁਬਾਰਕਾਂ ਭਾਈ। ਬਹੁਤ ਵਧੀਆ।